ਇੱਕ ਮੌਤ ਹੈ ਜਿਹੜੀ ਤੁਹਾਡੇ ਮੇਰੇ ਸਭ ਤੇ ਆਉਣੀ ਹੈ। ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ, ਜਿੰਨੀਆਂ ਮਰਜ਼ੀ ਗਜਾ ਬਣਾ ਲਓ, ਜਿੰਨੀਆਂ ਮਰਜ਼ੀ ਐਕਸਰਸਾਈਜ਼ ਕਰ ਲਓ। ਮੇਰਾ ਬਹੁਤ ਨੇੜੇ ਦਾ ਰਿਸ਼ਤੇਦਾਰ ਵਰਜੀਨੀਆ ਰਹਿੰਦਾ ਸੀ, ਮੇਰੇ ਤੋਂ ਬਹੁਤ ਛੋਟਾ ਸੀ। ਲੋਕਾਂ ਨੂੰ ਸਿਆਲ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਣਾ ਕੇ ਵੰਡਦਾ ਸੀ ਆਪਣੇ ਯਾਰਾਂ ਦੋਸਤਾਂ ਨੂੰ। ਇੱਦਾਂ ਐਕਸਰਸਾਈਜ਼ ਕਰਿਆ ਕਰੋ, ਅਲਸੀ ਖਾਇਆ ਕਰੋ। ਉਹਦੀ 2008 ਚ ਮੌਤ ਹੋ ਗਈ। 15 ਸਾਲ ਹੋ ਗਏ ਅੱਜ, 16। ਬਹੁਤ ਛੋਟਾ ਸੀ ਮੇਰੇ ਤੋਂ, ਉਦੋਂ ਹੀ ਛੋਟਾ ਸੀ, ਹੁਣ ਵੀ ਓਨਾ ਫਰਕ ਤੇ ਹੁਣ ਵੀ ਰਹੂਗਾ ਜੇ ਸਾਲ ਵੀ ਗਿਣੀਏ ਤਾਂ। ਮੈਂ ਉਹਦੇ ਸੰਸਕਾਰ ਤੋਂ ਲੈ ਕੇ ਉਹਦੇ ਭੋਗ ਤੱਕ ਉੱਥੇ ਹੀ ਰਿਹਾ ਵਰਜੀਨੀਆ। ਵੇਖੋ, ਸਾਡੇ ਮੁਲਕ 'ਚ ਤਾਂ ਕੁਛ ਹੈ ਨਹੀਂ, ਇੱਥੇ ਤਾਂ ਬੰਦਾ ਕੁੱਤਾ ਮਰੇ ਕੋਈ ਫਰਕ ਨਹੀਂ ਪੈਂਦਾ, ਪਰ ਉੱਥੇ ਜਿੰਨਾ ਚਿਰ ਡੈਥ ਸਰਟੀਫਿਕੇਟ ਇਸ਼ੂ ਨਹੀਂ ਹੁੰਦਾ, ਸੰਸਕਾਰ ਨਹੀਂ ਹੋ ਸਕਦਾ। ਪਤਾ ਉਹਦਾ ਡੈਥ ਸਰਟੀਫਿਕੇਟ ਦੇ ਉੱਤੇ ਕੀ ਲਿਖਿਆ ਹੈ? ਉਹਦੇ ਤੇ ਕਾਲਮ ਹੈ ਇੱਕ ਡੈਥ ਆਫ ਕਾਜ, ਉੱਥੇ ਲਿਖਿਆ ਨੋ ਕਾਜ। ਉਹਦੀ ਮੌਤ ਦਾ ਕਾਰਨ ਹੀ ਕੋਈ ਨਹੀਂ ਹੈਗਾ। ਅਮਰੀਕਾ ਦੇ ਡਾਕਟਰਾਂ ਨੇ ਉਹਦੇ ਡੈਥ ਸਰਟੀਫਿਕੇਟ ਤੇ ਲਿਖਿਆ ਹੈ ਕਿ ਇਸ ਬੱਚੇ ਦੇ ਮਰਨ ਦਾ ਕੋਈ ਕਾਰਨ ਨਹੀਂ ਹੈਗਾ। ਮੌਤ ਫਿਰ ਵੀ ਆਉਂਦੀ ਹੈ। ਇੱਕ ਮੌਤ ਹੈ ਜਿਹਨੇ ਆਉਣਾ ਹੀ ਆਉਣਾ ਹੈ। ਉਸ ਮੌਤ ਦਾ ਨਾ ਪ੍ਰਬੰਧ ਕਰਨ ਦੀ ਲੋੜ ਹੈ, ਨਾ ਡਰਨ ਦੀ ਲੋੜ ਹੈ। ਆ ਜਿਹੜੇ ਤੁਹਾਨੂੰ ਮੈਨੂੰ ਕਹਿੰਦੇ ਫਿਰਦੇ ਨੇ ਮੈਂ ਤੈਨੂੰ ਮਾਰ ਦੂੰਗਾ, ਉਹ ਭਾਈ ਤੂੰ ਆਪਣਾ ਪ੍ਰਬੰਧ ਕਰ। ਮੇਰੇ ਮਰਨ ਦਾ ਪ੍ਰਬੰਧ ਤੇ ਰੱਬ ਨੇ ਕੀਤਾ, ਤੈਨੂੰ ਕੀ ਔਖਿਆਈ ਕਰਨ ਦੀ ਕੀ ਲੋੜ ਹੈ? ਜੇ ਮੈਂ ਬਾਥਰੂਮ 'ਚ ਮਰਨਾ ਹੈ ਤੇ ਮੈਂ ਬਾਥਰੂਮ 'ਚ ਹੀ ਮਰਨਾ ਹੈ। ਜੇ ਮੈਂ ਸਾਈਕਲ ਤੋਂ ਪਟੜੀ ਨਾਲ ਵੱਜ ਕੇ ਮਰਨਾ ਹੈ ਤੇ ਪਟੜੀ ਨਾਲ ਹੀ ਮਰਨਾ ਹੈ। ਜੇ ਮੇਰੀ ਮੌਤ ਗੋਲੀ ਨਾਲ ਲਿਖੀ ਹੈ ਤੇ ਮੈਂ ਗੋਲੀ ਨਾਲ ਹੀ ਮਰਨਾ, ਤੈਨੂੰ ਔਖੇ ਹੋਣ ਦੀ ਕੀ ਲੋੜ ਹੈ? ਤੂੰ ਆਪਣੀ ਆਤਮਿਕ ਮੌਤ ਦੀ ਗੱਲ ਕਰ। ਦੂਜੀ ਮੌਤ ਤਾਂ ਲਿਖੀ ਹੋਈ ਹੈ, ਮਰਨ ਲਿਖਾਏ ਮੰਡਲ ਮੇ ਆਏ, ਜਿਹੜਾ ਰੋਜ਼ ਅਸੀਂ ਨਹੀਂ ਪੜ੍ਹਦੇ। ਦਿੱਲੀ ਦਾ ਇੱਕ ਨੇਤਾ ਕਹਿੰਦਾ ਹੁੰਦਾ ਸੀ, ਕਹਿੰਦਾ ਇਸ ਤੋਂ ਪਹਿਲਾਂ ਕਿ ਸਾਰਾ ਭਾਈਚਾਰਾ ਤੇਰਾ ਸੋਹਿਲਾ ਪੜ੍ਹੇ, ਪਤਾ ਤੁਹਾਨੂੰ ਸੰਸਕਾਰ ਤੋਂ ਬਾਅਦ ਸਾਡੀ ਬਰਾਦਰੀ ਨਾ ਇੱਕ ਪਾਠ ਕਰਦੀ ਹੈ ਮੜੀਆਂ 'ਚ ਬਹਿ ਕੇ, ਉਹਨੂੰ ਕਹਿੰਦੇ ਸੋਹਿਲਾ ਸਾਹਿਬ। ਕੀ ਕਹਿੰਦੇ ਨੇ? ਸੋਹਿਲਾ ਸਾਹਿਬ। ਉਹ ਬੜੀ ਵਧੀਆ ਗੱਲ ਕਹਿੰਦਾ ਸੀ, ਕਹਿੰਦਾ ਇਸ ਤੋਂ ਪਹਿਲਾਂ ਕਿ ਲੋਕ ਤੇਰਾ ਸੋਹਿਲਾ ਪੜ੍ਹਨ, ਕਹਿੰਦਾ ਆਪਣਾ ਰੋਜ਼ ਹੀ ਪੜ੍ਹ ਲਿਆ ਕਰ। ਆਪਣਾ ਆਪਾਂ ਬੋਲਦੇ ਨਹੀਂ। ਉਹ ਕਹਿੰਦਾ ਸੀ ਆਪਣਾ ਰੋਜ਼ ਹੀ ਪੜ੍ਹ ਲਿਆ ਕਰੋ। ਇਹ ਨਿਤਨੇਮ ਦੇ ਵਿੱਚ ਵੀ ਹੈ ਵੀ ਸੌਣ ਲੱਗਿਆ ਸੋਹਿਲਾ ਜ਼ਰੂਰ ਪੜ੍ਹਨਾ ਹੈ। ਪਰ ਸ਼ਾਇਦ ਉਹ ਇਹ ਸੋਚਦੇ ਨੇ ਵੀ ਮਰਨ ਤੋਂ ਬਾਅਦ ਸਾਰੀ ਬਰਾਦਰੀ ਨੇ ਪੜ੍ਹਨਾ ਹੀ ਹੈ, ਮੈਨੂੰ ਕੀ ਲੋੜ ਹੈ। ਵਾਕਈ ਪੜ੍ਹਨਗੇ ਜੇ ਹੋਣਗੇ ਤੇਰੇ ਚਾਰ ਜੀ ਨਾ, ਹੋਰ ਕੁਛ ਕਰਨ ਨਾ ਕਰਨ, ਤੈਨੂੰ ਅੱਗ ਲਾਉਣ ਤੋਂ ਬਾਅਦ ਸੋਹਿਲਾ ਜ਼ਰੂਰ ਪੜ੍ਹਨਗੇ ਤੇਰਾ।